ਪੰਚਾਇਤੀ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਭਰ ਵਿੱਚ ਉਮੀਦਵਾਰਾਂ ਦੇ ਵੱਲੋਂ ਆਪਣੇ ਫਾਰਮ ਭਰੇ ਜਾ ਰਹੇ ਹਨ। ਅਗਰ ਗੱਲ ਕਰੀਏ ਲੁਧਿਆਣੇ ਦੀ ਤਾਂ ਲੁਧਿਆਣਾ ਬੀਡੀਪੀਓ ਦਫ਼ਤਰ ਵਿੱਚ ਵੀ ਉਮੀਦਵਾਰਾਂ ਦੇ ਵੱਲੋਂ ਫਾਰਮ ਭਰੇ ਜਾ ਰਹੇ ਹਨ, ਪਰ ਕੁਝ ਲੋਕਾਂ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਦਾਅਵੇਦਾਰਾਂ ਨੂੰ ਹੀ ਐਨਓਸੀ ਦਿੱਤੀ ਜਾ ਰਹੀ ਹੈ ਅਤੇ ਇਸ ਤੋਂ ਇਲਾਵਾ ਵੀ ਜੋ ਵੀ ਹੋਰ ਕਿਸੇ ਪਾਰਟੀ ਨਾਲ ਸੰਬੰਧਿਤ ਰੱਖਦੇ ਹਨ, ਉਹਨਾਂ ਨੂੰ ਐਨਓਸੀ ਨਹੀਂ ਦਿੱਤੀ ਜਾ ਰਹੀ, ਜਿਸ ਦੇ ਰੋਸ ਵਜੋਂ ਅੱਜ ਟੀਟੂ ਬਾਨੀਆ ਬੀਡੀਪੀਓ ਦਫ਼ਤਰ ਦੇ ਬਾਹਰ ਪਹੁੰਚੇ ਅਤੇ ਅਨੋਖੇ ਢੰਗ ਦੇ ਨਾਲ ਬੈਂਡ ਬਾਜੇ ਵਜਾ ਕੇ ਪ੍ਰਦਰਸ਼ਨ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਟੀਟੂ ਬਾਨੀਆ ਨੇ ਦੱਸਿਆ ਕਿ ਸਰਕਾਰ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਜੋ ਕਿ ਸਾਡੇ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪ੍ਰਦਰਸ਼ਨ ਕਰਨ ਦੇ ਦੌਰਾਨ ਐਸਐਚਓ ਉੱਥੇ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਕੋਰਟ ਆਫ ਕੰਟੈਂਪਟ ਲੱਗਾ ਹੋਇਆ ਹੈ, ਅਗਰ ਇਸ ਦੇ ਬਾਵਜੂਦ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਅੱਜ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਅਨੋਖੇ ਢੰਗ ਦੇ ਨਾਲ
ਮੈਂ ਜੀ ਇੱਥੇ ਆਇਆ ਵਾਂ। ਵਧੀਆ ਵਧੀਆ।
ਵੀਡੀਓ ਸਾਹਿਬ ਮਿਲੇ ਤੁਹਾਨੂੰ?
ਨਹੀਂ, ਹੁਣ ਮਿਲ ਰਿਹਾ ਜੀ ਕਿਰਾ। ਅਸੀਂ ਆਹੀ ਗੱਲ ਕਹਿੰਦੇ ਵੀ ਜੰਗਲ ਰਾਜ ਨਾ ਬਣਾਓ ਕਰਾ, ਭਾਈਚਾਰਾ ਕਾਇਮ ਰਹਿਣ ਦਿਓ ਕਰਾ।
ਸਰਕਾਰ
ਕਿਉਂਕਿ ਜਿਹੜੇ ਜਿਹੜੇ ਸਰਬਸੰਮਤੀ ਦੇ ਚੁਣੇ ਗਏ ਚੁਣੇ ਗਏ, ਜਿਨ੍ਹਾਂ ਨੇ ਚੋਣ ਲੜਨੀ ਆ, ਜਿਹੜੇ ਸਰਪੰਚੀ ਹੁੰਦੇ ਆ, ਉਹ ਤੈਨੂੰ ਪਤਾ ਕਿੰਨੇ ਵਧੀਆ ਵਧੀਆ।
ਲੱਗਦਾ ਜੀ ਬਦਲਾਵ ਆਇਆ ਵਾ?
ਪੂਰੇ ਬਦਲਾਅ ਆ ਗਿਆ ਜੀ, ਜੰਗਲ ਰਾਜ ਬਣ ਗਿਆ ਭਗਵੰਤ ਮਾਨ, ਜੰਗਲ
ਕਿਸ ਚੀਜ਼ ਦਾ ਬਦਲਾਵ ਆਇਆ ਵਾ?
ਸਰਕਾਰੀ ਦਫ਼ਤਰ ਪਹਿਲੀ ਵਾਰ ਬੈਂਡ ਵਾਜੇ ਵੱਜੇ ਜੀ, ਅਲੱਗ ਤਰੀਕੇ ਦੇ ਨਾਲ ਪ੍ਰਦਰਸ਼ਨ
ਰਾਜ ਬਣ ਗਿਆ, ਪੂਰਾ ਵਾਜਾ ਵੱਜੂਗਾ।
ਸਰਕਾਰੀ ਦਫ਼ ਸਰਕਾਰੀ ਦਫ਼ਤਰ ਸਰਕਾਰੀ ਦਫ਼ਤਰ 'ਚ ਤੁਸੀਂ ਬੈਂਡ ਬਾਜਿਆਂ ਨਾਲ ਆਏ ਹੋ, ਪਹਿਲੀ ਵਾਰੀ ਆਏ ਹੋ।
ਕੀਤਾ ਜਾ ਰਿਹਾ, ਬੈਂਡ ਵਾਜੇ ਪਹਿਲੀ ਵਾਰ ਵੱਜੇ ਆ।
ਅਸੀਂ ਗੁਲਦਸਤੇ ਲੈ ਕੇ ਆਏ ਆ, ਇਹਨਾਂ ਦਾ ਸਤਿਕਾਰ ਕਰਦੇ ਆ, ਇਹਨਾਂ ਨੂੰ ਸਨਮਾਨ ਕਰਨ ਆਏ ਆ ਵੀ ਨਾ ਇਦਾਂ ਨਾ ਕਰੋ।
ਐਨਓਸੀ ਕਿਹਨੂੰ ਕਿਹਨੂੰ ਮਿਲਦੀ ਹੈ ਜੀ?
ਪਤਾ ਨਹੀਂ ਕਿੰਨੇ ਕਿਹਨੂੰ ਦੇ ਰਿਹਾ, ਆਪਣੇ ਬੰਦੇ ਨੂੰ ਦੇ ਰਿਹਾ, ਆਹ ਆਪਣੇ ਬੰਦੇ ਨੂੰ ਦੇ ਰਿਹਾ ਸਾਰੇ।
ਹਾਂਜੀ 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 ਹਾਂਜੀ।
ਯਾਰ ਦੂਜਿਆਂ ਨੂੰ ਦੇ ਨਹੀਂ ਰਹੇ ਐਨਓਸੀ। ਟੀਟੂ ਬਾਣੀਆ ਪੱਲਾ ਅੱਡਦਾ ਵਾ, ਟੀਟੂ ਬਾਣੀਆ ਪੱਲਾ ਅੱਡਦਾ ਵਾ।
ਭਾਈ ਬੂਟਾ ਥੱਲੇ ਕਰ ਲਓ।
ਅੱਜ ਮੈਂ ਲੋਕਾਂ ਦੀ ਲੜਾਈ ਲੜਨ ਵਾਸਤੇ ਇੱਥੇ ਆਇਆ ਵਾਂ ਵੀ ਤੁਸੀਂ ਭਾਈ ਐਨਓਸੀ ਦੇ ਦਿਓ, ਦੇ ਦਿਓ ਐਨਓਸੀ ਦੇ ਦਿਓ।
ਜੇ ਨਹੀਂ ਮਿਲਦੀ ਐਨਓਸੀ, ਅਗਲਾ ਕੀ ਹੋਊਗਾ ਤੁਹਾਡਾ?
ਟੀਟੂ ਸਾਹਿਬ, ਮੇਰਾ ਪਿੰਡ ਸੰਗੋਵਾਲ ਆ, ਐਮਐਲਏ ਦਾ ਵਾ।
ਹਾਂਜੀ,
ਸਰੇਆਮ ਕਿਹਾ ਵਾ ਵੀ ਬਈ ਅ- ਅਸੀਂ ਅ, ਸੰਗੋਵਾਲ ਦੇ ਮੈਂਬਰ ਪੰਚਾਇਤ ਕੋਈ ਵੀ ਹੈਗਾ ਵਾ, ਉਹਦੇ ਵਿਰੁੱਧ ਨਹੀਂ ਭ- ਨਹੀਂ ਭਰਨੇ। ਇਹ ਤਾਂ ਮੈਨੂੰ ਚਾਰ ਦਿਨ ਹੋ ਗਏ ਧੱਕੇ ਖਾਂਦੇ ਨੂੰ। ਵੀਡੀਓ ਕਹਿੰਦਾ ਸਾਨੂੰ ਉੱਤੇ ਪ੍ਰੈਸ਼ਰ ਆ ਵੀ ਸੰਗੋਵਾਲ ਨੂੰ ਕਿਸੇ ਪੰਚ ਨੂੰ ਫਾਰਮ ਦੇ।
ਕਿਹੜਾ ਪਿੰਡ ਜੀ ਤੁਹਾਡਾ? ਕਿਹੜਾ ਪਿੰਡ?
ਮੇਰਾ ਸੰਗੋਵਾਲ ਪਿੰਡ ਹੈ ਜੀ।
ਸਾਰੇ ਬੰਦੇ ਇੱਥੇ ਦੁਖੀ ਆ ਵੀਰੇ, ਸਾਰੇ ਬੰਦੇ ਦੁਖੀ ਆ ਇੱਥੇ।
ਬਹੁਤ ਦੁਖੀ ਆ ਜੀ। ਇਹ ਵਧੀਆ ਬਾਣੇ ਸਾਹਿਬ, ਟੀਟੂ ਸਾਹਿਬ ਵਧੀਆ ਵਧੀਆ ਆ ਗਏ।
ਮੈਨੂੰ ਫੋਨ ਆ ਰਿਹਾ, ਮੈਂ ਸਾਰੀ ਪਾਰਟੀ ਦੀ ਇੱਜ਼ਤ ਕਰਦਾ ਮਗਰ ਮੈਂ ਬਜਾਓ ਬਾਜੇ ਵੀ ਬਜਾਓ, ਜਗਾਓ, ਬਜਾਓ ਬਾਜੇ ਕਰਾ
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਪਿੱਛੇ ਕਾ- ਅਨੋਖੇ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਬਾਈ। ਦੋ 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 ਮਿੰਟ ਬਾਈ, ਦੋ ਮਿੰਟ ਰੁਕੋ, ਦੋ ਮਿੰਟ।
ਹਾਂਜੀ,
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਟੂ ਬਾਣੇ ਗੁਲਦਸਤਾ ਲੈ ਕੇ ਆਇਆ ਵਾ ਭਗਵੰਤ ਮਾਨ ਵਾਸਤੇ ਤੇ ਹਾਰ ਲੈ ਕੇ ਆਇਆ ਵਾ ਬੀਡੀਓ ਵਾਸਤੇ, ਭਾਈ ਬਾਜ ਬਾਜੇ ਲੈ ਕੇ ਆਇਆ ਵਾ। ਐ ਲੱਗਦਾ ਜਿਵੇਂ ਅੱਜ ਬੀਡੀਓ ਦਾ ਵਿਆਹ ਹੋਵੇ, ਵਿਆਹ 'ਚ ਇੰਨੇ ਬਾਜੇ ਨਹੀਂ ਵੱਜੇ ਹੋਣੇ ਜਿੰਨੇ ਅੱਜ ਟੀਟੂ ਬਾਣੇ ਨੇ ਵਜਾਤੇ ਆ। ਸਾਡੀ ਤਾਂ ਇੱਕ ਹੀ ਬੇਨਤੀ ਆ, ਦੇਖੋ ਕੋਈ ਸਰਪੰਚ ਹੋਇਆ ਭਾਈਚਾਰਾ ਬਣਾ ਕੇ ਰੱਖੋ। ਜਿੱਥੇ ਕਈਆਂ ਨੇ ਚੁਣ ਲਏ ਚੁਣ ਲਏ, ਜਿੱਥੇ ਤੇ ਨਹੀਂ ਸਹਿਮਤੀ ਬਣੀ ਉੱਥੇ ਮੁੱਛ ਦਾ ਸਵਾਲ ਵੀ ਹੋ ਜਾਂਦਾ ਵਾ। ਅਗਲਾ ਸਰਪੰਚੀ ਆਪਣੇ ਗਾਣੇ ਵਧੀਆ ਵਧੀਆ ਸੁਣੇ ਆ, ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਇਹਨਾਂ ਦੀ ਇੱਜ਼ਤ ਨੂੰ ਬਣੇ ਸੀ ਆਹ। ਤੇ ਹੁਣ ਸਾਰੇ ਸਰਪੰਚ ਵਧੀਆ ਇੱਥੇ ਸਰਪੰਚ ਨੇ ਕਿਹੜਾ ਆਏ ਆ, ਲਲਕਾਰੇ ਮਾਰਦੇ ਆ, ਪਰ ਦੇਖੋ ਦੋ ਤਿੰਨ ਦਿਨ ਰਹਿ ਗਏ, ਯਾਨੀ ਫਾਰਮ ਭਰਨ ਵਿੱਚ, ਤੇ ਅੱਜ ਤੱਕ ਇਹਨਾਂ ਨੂੰ ਕਾਗਜ਼ ਪੱਤਰ ਕੋਈ ਨਹੀਂ ਇਹਨਾਂ ਨੂੰ ਦੇ ਰਿਹਾ, ਐਨਓਸੀ ਨਹੀਂ ਦੇ ਰਿਹਾ ਇੱਥੇ। ਅਗਰ ਇੱਥੇ ਜੰਗਲ ਰਾਜ ਬਣਿਆ ਹੋਇਆ, ਇੱਥੇ ਜੰਗਲ ਰਾਜ ਕਰਾ।
ਲੱਗਦਾ ਜੀ ਸਮਾਂ ਘੱਟ ਮਿਲਿਆ
ਟੀਟੂ ਬਾਣੀਆ ਲੋਕਾਂ ਵਾਸਤੇ ਲੜਦਾ ਰਿਹਾ ਵਾ, ਲੋਕਾਂ ਵਾਸਤੇ ਲੜੂਗਾ ਕਰਾ।
ਤੇ ਲੱਗਦਾ ਜੀ ਸਮਾਂ ਘੱਟ ਮਿਲਿਆ ਵਾ।
ਹਾਂ, ਸਹੀ ਨਹੀਂ ਸਮਾਂ ਬਾਈ ਕਰਾ ਮਿਲਿਆ ਕੀ ਅਗਰਾ। ਇਹਨਾਂ ਦੀ ਇਹਨਾਂ ਨੇ ਟੈਨਸ਼ਨ ਵਿੱਚ ਇਹਨਾਂ ਦੀ ਮੁੱਛਾਂ ਨੀਵੀਆਂ ਹੋ ਜਾਣੀਆਂ ਨੇ ਸਰਪੰਚਾਂ ਦੀਆਂ।
ਬਾਣੀਆ ਜੀ, ਬਾਣੀਆ ਜੀ, ਇਹ ਸਾਰੀ ਪਾਰਟੀਆਂ ਦੇ ਹੱਕਾਂ 'ਚ ਆਏ ਹੋ ਤੁਸੀਂ?
ਹਲੋ ਹਾਂ, ਫਿਰ ਆ ਫਿਰ
ਬਾਣੀਆ, ਸਾਰੀ ਪਾਰਟੀਆਂ ਦੇ ਹੱਕਾਂ 'ਚ ਆਏ ਹੋ?
ਦੇਖੋ ਜੀ, ਗੁੰਡਾਗਰਦੀ ਦੇਖੀ ਸੀਗੀ ਪਹਿਲਾਂ ਵੀ ਪਾਰਟੀਆਂ ਕਰਦੀ ਹੁੰਦੀ ਸੀਗੀਆਂ, ਇੰਨਾ ਧੱਕਾ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ। ਜੰਗਲ ਰਾਜ ਬਣ ਗਿਆ ਪੂਰਾ ਕਰਾ। ਅਸੀਂ ਤਾਂ ਕਹਿੰਦੇ ਆ ਭਗਵੰਤ ਮਾਨ ਜੀ, ਤੁਹਾਡੀ ਅਸੀਂ ਇੱਜ਼ਤ ਕਰਦੇ ਆ, ਚੋਣਾਂ ਲੜਨ ਦਾ ਅਧਿਕਾਰ ਦਿੱਤਾ ਜਾਵੇ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਚੋਣਾਂ ਲੜਨ ਦਾ ਅਧਿਕਾਰ ਦਿੱਤਾ ਵਾ ਬਾਈ ਜੀ, ਸਾਨੂੰ ਦਿੱਤਾ ਵਾ, ਹਰੇਕ ਨੂੰ ਦਿੱਤਾ, ਅਮੀਰ ਨੂੰ ਦਿੱਤਾ, ਗਰੀਬ ਨੂੰ ਦਿੱਤਾ।
ਤੇ ਅੱਛਾ, ਤੇ ਬਾਜੇ ਕਿਹੜੀ ਜਗ੍ਹਾ ਵਜਾਏ?
ਚਾਹੇ ਬੀਡੀਓ ਸਾਹਿਬ ਤੁਸੀਂ ਵੀ ਚੋਣ ਲੜ ਲਓ, ਮੈਦਾਨ ਦੇ ਵਿੱਚ ਆ ਜਾਓ, ਤੁਹਾਨੂੰ ਵੀ ਐਨਓਸੀ ਆਪਦੀ ਵੀ ਲੈ ਲਓ, ਲੇਕਿਨ ਰੋਕ ਕੋਈ ਨਹੀਂ ਇੱਥੇ। ਰੋਕ ਕਾਹਦੀ ਹੋਈ ਇੱਥੇ? ਆਹੀ ਆ ਵੀ ਸਾਡੇ ਸਰਪੰਚ ਬਣਨ, ਬਣਨੇ ਇਹਨਾਂ ਦਾ ਇੱਕ ਨਹੀਂ ਇਹ, ਇਹਨਾਂ ਦਾ ਸਰਪੰਚ ਕੋਈ ਬਣਨਾ, ਸਰਪੰਚ ਇੱਕ ਨਹੀਂ ਬਣਨਾ। ਅੱਜ ਬਾਹਰ ਨਹੀਂ ਨਿਕਲਦੇ ਬੀਡੀਓ ਸਾਹਿਬ, ਗੁਲਦਸਤਾ ਲੈਣ ਨੂੰ ਤਿਆਰ ਨਹੀਂ ਆ। ਲੋਕੀ ਗੁਲਦਸਤੇ ਦੀ ਵੇਟ ਕਰਦੇ ਆ, ਆ ਗੁਲਦਸਤਾ ਲੈਣੇ ਆ, ਇਹਨੂੰ ਕੁਛ ਵੀ ਨਹੀਂ ਮਿਲ ਰਿਹਾ ਬਾਈ ਕਰਾ, ਕੁਛ ਵੀ ਨਹੀਂ ਮਿਲ ਰਿਹਾ। ਅੱਜ ਮੈਂ ਅੱਜ ਸਰਕਾਰ ਨੂੰ ਜਗਾਉਣ ਵਾਸਤੇ ਇੱਥੇ ਬੈਂਡ ਬਾਜੇ ਲੈ ਕੇ ਆਇਆ ਵਾਂ ਵੀ ਸਰਕਾਰ।
ਕਿਹੜੀ ਜਗ੍ਹਾ ਆਏ ਹੋ? ਕਿਹੜੀ ਜਗ੍ਹਾ ਆਏ ਹੋ?
ਮੈਂ ਜੀ ਲੁਧਿਆਣੇ ਆ, ਆਪਣੇ ਆਹ ਪੀਓਯੂ ਹਾਂ ਆ ਗੇਟ ਨੰਬਰ ਦੋ ਵਿੱਚ ਦੀ ਐਂਟਰੀ ਹੋਈ ਸੀਗੀ ਕਰਾ, ਆ ਗਈ।
ਬੀਡੀਪੀਓ ਦਾ
ਹੁਣ ਪੁਲਿਸ ਪ੍ਰਸ਼ਾਸਨ ਵੀ ਆ ਗਿਆ। ਹੁਣ ਅੱਜ ਤਾਂ ਕਹਿੰਦੇ ਆ ਵੀ ਐਨਓਸੀ ਦਵਾਈ ਜਾਵੇ ਕਰਾ। ਆ ਪੁਲਿਸ ਪ੍ਰਸ਼ਾਸਨ ਵੀ ਆ ਗਿਆ ਕਰਾ, ਕਿਉਂਕਿ ਇੱਥੇ ਜਿਹੜੇ ਹੈਗੇ ਆ ਸ਼ਰੀਫ ਬੰਦੇ ਨੂੰ ਚੁੱਕਣ ਵਾਸਤੇ ਤਾਂ ਆ ਜਾਂਦੇ ਆ। ਹੈ ਐਨਓਸੀ ਦਵਾ ਦਿਓ, ਮੇਰੇ ਫੋਨ ਤੇ ਫੋਨ ਵੱਜੀ ਜਾਂਦੇ ਆ।
ਕੀਤਾ ਜਾ ਰਿਹਾ ਸੀਗਾ ਬੈਂਡ ਵਜੇ ਵਜਾ ਕੇ, ਜਿਸ ਤੋਂ ਬਾਅਦ ਜਿਹੜੇ ਅ, ਪੁਲਿਸ ਅਧਿਕਾਰੀ ਪਹੁੰਚੇ ਨੇ।
ਐਨਓਸੀ ਦਵਾ ਦਿਓ।
ਕਰ ਲੈਂਦੇ ਗੱਲ। ਇੱਕ ਮਿੰਟ ਬਾਈ।
ਦੇਖੋ ਜੀ, ਚੋਣ ਲੜਨ ਦਾ ਅਧਿਕਾਰ ਹਰ ਇੱਕ ਨੂੰ ਆ, ਅਸੀਂ ਹਮੇਸ਼ਾ ਸਲੂਟ ਕਰਦੇ ਆ। ਦੇਖੋ, ਜਿਹਨੇ ਚਲਾਉਣੀ ਨੇ ਕਾਫੀ ਫੋਨ ਵੱਜੀ ਜਾਂਦੇ ਆ। ਮੈਂ ਮੁੱਲਾਪੁਰ ਤੋਂ ਆਇਆ ਵਾਂ, ਮੈਂ ਕਿਹਾ ਵੀ ਕੋਈ ਵੀ ਬੰਦਾ ਨਾਰਾਜ਼ ਨਾ ਹੋਵੇ, ਅਸੀਂ ਤੁਹਾਡੇ ਬਾਈ ਜੀ ਐਨਓਸੀ ਦਵਾ ਦਿਓ।
ਡਾਕਟਰ ਅੰਬੇਦਕਰ ਸਾਹਿਬ।
ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਸਾਡਾ ਭਰਾ
ਤਾਂ ਮੇਰੇ ਨਾਲ ਕਿਹੜਾ ਤੇਰਾ ਕੀ ਹੈ? ਹੈਂ?
ਸਰ, ਹਾਂਜੀ, ਕੀ ਕਹਿਣਾ ਚਾਹੋਗੇ ਬਾਣੀਆ ਜੀ?
ਵਾ, ਸਾਡਾ ਭਰਾ ਵਾ, ਸਾਡਾ ਤੂੰ ਸਾਡਾ ਭਰਾ ਵਾ ਕਰਾ ਤੁਹਾਡੇ ਹੱਕ ਦੇ ਵਿੱਚ।
ਮੈਂ ਹੁਣੇ ਆਇਆ ਜੀ, ਦੇਖ ਲੈਂਦਾ ਕੀ ਹੈ ਤੇ ਬੀਡੀਪੀਓ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੈ ਤਾਂ ਗੱਲ ਕਰ ਲੈਂਦਾ।
ਬਸ ਕਰਾ ਦੇ, ਬਸ ਕਰਾ ਦਿਓ ਜੀ, ਕਰਾ ਦਿਓ।
ਭਾਈ ਜੀ, ਇਹ ਸਰਕਾਰੀ ਦਫ਼ਤਰ ਦੇ ਵਿੱਚ ਬੈਂਡ ਵਾਜੇ ਆਏ ਨੇ, ਕੀ ਕਹਿਣਾ ਚਾਹੋਗੇ?
ਹਾਂ, ਉਹ ਦੇਖ ਲੈਂਦੇ ਆ, ਜੋ ਮਾਹੌਲ ਖਰਾਬ ਕਰੂੰਗਾ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਜੀ।
ਆ ਫਿਰ ਕੀ ਹੋ ਗਿਆ ਆਏ ਆ? ਕੋਈ ਗੱਲ ਨਹੀਂ, ਕਰੋ ਜੀ ਕਾਰਵਾਈ, ਕਾਰਵਾਈ ਨੂੰ ਤਿਆਰ ਆ ਬਾਈ ਜੀ,
ਹਾਂਜੀ,
ਕਾਰਵਾਈ ਕੀਤੀ ਜਾਊਗੀ?
ਕਾਰਵਾਈ ਨੂੰ ਤਿਆਰ ਆ ਅਸੀਂ।
ਬਿਲਕੁਲ ਹੋਊਗੀ ਜੀ।
ਕੋਈ ਗੱਲ ਨਹੀਂ, ਕਰੋ ਜੀ।
ਹਾਂਜੀ, ਕਿਉਂਕਿ ਸਰਕਾਰੀ ਮਹਿਕਮਾ ਸ- ਸਰਕਾਰੀ ਅਦਾਰਾ।
ਕੋਈ ਗੱਲ ਨਹੀਂ, ਸਰਕਾਰੀ ਮਹਿਕਮੇ 'ਚ ਫਿਰ ਕੀ ਹੋ ਗਿਆ ਜੀ?
ਭਾਜੀ, ਇੱਕ ਮਿੰਟ ਗੱਲ ਕਰ ਲੈਣ ਦਿਓ ਯਾਰ।
ਤੁਸੀਂ ਯਾਰ ਚੁੱਪ ਕਰ ਲੈਂਦੇ, ਯਾਰ ਚੁੱਪ ਗੱਲ ਕਰ ਲੈਂਦੇ ਹੈਂ।
ਬਾਈ ਜੀ ਕੋਈ ਗੱਲ ਨਹੀਂ, ਸਰਕਾਰੀ ਮਹਿਕਮਾ ਫਿਰ ਕੀ ਹੋ ਗਿਆ?
ਇੱਕ ਮਿੰਟ, ਇੱਕ ਮਿੰਟ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਟੀਟੂ ਬਾਣੀਆ ਤੇ ਅੱਜ ਬੈਂਡ ਵੱਜੇ ਸਰਕਾਰੀ ਦਫ਼ਤਰੇ ਪਹੁੰਚੇ ਨੇ?
ਕਾਰਵਾਈ ਕਰੋ ਤੁਸੀਂ। ਹਾਂ,
ਸਰਕਾਰੀ ਦਫ਼ਤਰ ਤੇ ਜੋ ਵੀ ਇਹਨਾਂ ਦੀਆਂ ਮੰਗਾਂ, ਅਸੀਂ ਗੱਲ ਕਰਾਂਗੇ ਅੱਗੇ ਅੰਦਰ ਬੀਡੀਪੀਓ ਸਾਹਿਬ ਨਾਲ, ਜੋ ਵੀ ਹੈ ਜੋ ਗੱਲ ਕਰਾਂਗੇ।
ਜੋ ਸੁਣਦੇ ਨਹੀਂ, ਹੁਣ ਸਰਕਾਰੀ ਬੈਂਡ ਬਾਜੀ ਲੈ ਕੇ ਆਊ।
ਜੇ ਤਾਂ ਜੇ ਨਹੀਂ ਹੁੰਦੀਆਂ ਜਾਂ ਇਹ ਜੇ ਮਾਹੌਲ ਖਰਾਬ ਕਰਾਂਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਤੇ ਲੱਗਦਾ ਕਿ ਅ, ਸਰਕਾਰੀ ਦਫ਼ਤਰ ਦੇ ਵਿੱਚ ਇਸ ਤਰੀਕੇ ਨਾਲ ਬੈਂਡ ਵੱਜੇ ਵਜਾਣਾ ਵਾਜਬ ਹੈ?
ਨਹੀਂ ਨਹੀਂ, ਵਾਜਬ ਨਹੀਂ ਹੈ ਬਿਲਕੁਲ।
ਤੇ ਸਰ, ਇੱਕ ਤੁਹਾਨੂੰ ਬੁੱਕਾ ਵੀ ਤੁਹਾਨੂੰ ਬੁੱਕਾ ਵੀ ਦਿੱਤਾ ਗਿਆ, ਹਾਰ ਵੀ ਪਾਇਆ ਗਿਆ, ਤੁਹਾਡਾ ਵੀ ਸਤਿਕਾਰ ਕੀਤਾ।
ਕੋਡ ਆਫ ਕੰਡਕਟ ਲੱਗਿਆ ਹੈ ਤਾਂ ਇਹ ਤਾਂ ਬਿਲਕੁਲ ਵਾਜਬ ਨਹੀਂ। ਇਹ ਤਾਂ ਇਹਨਾਂ ਦੀ ਹੈ ਜੀ, ਵੀ ਅਸੀਂ ਤਾਂ ਲੈਂਦੇ ਨਹੀਂ ਇਹਨਾਂ ਤੋਂ ਬੁੱਕ ਜੀ ਫਿਰ।
ਠੀਕ ਹੈ ਜੀ।
ਹਾਂਜੀ।